ਸਮਰਾਲਾ ਚੌਂਕ ਦੇ ਵਿੱਚ ਅੱਜ ਯੂਥ ਤੇ ਨੌਜਵਾਨਾਂ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ।
ਹਾਂਜੀ ਭਾਜੀ, ਇਹ ਜਿਹੜੀ ਕੱਲ੍ਹ ਮੰਦਭਾਗੀ ਘਟਨਾ ਪਹਿਲਗਾਮ ਦੇ ਮਿੰਨੀ ਸਵਿਟਜ਼ਰਲੈਂਡ ਕਹੇ ਸਿਰਫ ਤੇ ਸਿਰਫ ਹਿੰਦੂ ਧਰਮ ਦੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਵਾ ਨਾਮ ਪੁੱਛ ਕੇ। ਤੇ ਸਭ ਤੋਂ ਪਹਿਲੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜਿਨ੍ਹਾਂ ਨੇ ਕੱਲ੍ਹ ਵਾਕਿਏ 'ਚ ਆਪਣੀ ਜਾਨ ਗਵਾਈ ਹੈ, ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਰੱਬ ਤਾਕਤ ਦੇਵੇ ਇਹ ਭਾਣਾ ਬਰਦਾਸ਼ਤ ਕਰਨ ਦੀ। ਬਾਕੀ ਰਹੀ ਗੱਲ, ਇਹ ਬਹੁਤ ਹੀ ਕਾਇਰਾਨਾ ਪੂਰਨ ਹਰਕਤ ਹੈ, ਇਹ ਇੱਕ ਸਟੇਟ ਸਪਾਂਸਰਡ ਐਕਟ ਹੈ। ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਵੇਂ ਪਿਛਲੀ ਵਾਰ ਆਪਾਂ ਕਹੀਏ ਇਹ ਹਰ ਵਾਰ ਇਹ ਕਹਿੰਦੇ ਆ ਜੀ ਚਾਰ ਕੁ ਮੁਜਾਹਿਦੀਨ ਆ ਗਏ ਸੀਗੇ ਜੀ, ਉਹ ਆਪਣੇ ਅੱਤਵਾਦੀ ਟੈਰਰਿਸਟ ਆਰਗੇਨਾਈਜੇਸ਼ਨ ਖੜ੍ਹੇ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਅਟੈਕ ਕਰਦੇ ਨੇ ਸਿਵਿਲੀਅਨਸ ਤੇ। ਇਹ ਇੱਕ ਸਟੇਟ ਸਪਾਂਸਰਡ ਅਟੈਕ ਹੈ ਜਿਹਦੇ ਪਿੱਛੇ ਆਈਐਸਆਈ, ਪਾਕਿਸਤਾਨ ਦੀ ਆਰਮੀ, ਸਪੈਸ਼ਲੀ ਪਾਕਿਸਤਾਨ ਦਾ ਆਰਮੀ ਚੀਫ ਆਸਿਫ ਮੁਨੀਰ, ਜਿਹਨੇ ਦੋ ਦਿਨ ਪਹਿਲੇ ਬਿਆਨ ਦਿੱਤਾ ਬਹੁਤ ਹੀ, ਜਿਹਦੇ ਵਿੱਚ ਉੱਥੇ ਦੇ ਪ੍ਰਾਈਮ ਮਿਨਿਸਟਰ ਸ਼ਰੀਫ ਸਾਹਿਬ ਵੀ ਬੈਠੇ ਸੀਗੇ, ਉਹਨਾਂ ਨੇ ਸਾਫ਼ ਕਿਹਾ ਵਾ ਵੀ ਆਪਣੇ ਬੱਚਿਆਂ ਨੂੰ ਦੱਸੋ ਵੀ ਟੂ ਨੇਸ਼ਨ ਥਿਊਰੀ ਕੀ ਹੈ, ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਫਰਕ ਕੀ ਹੈ। ਉੱਥੇ ਦਾ ਆਰਮੀ ਚੀਫ ਦੱਸ ਰਿਹਾ ਵਾ ਉੱਥੇ ਦੀ ਆਵਾਮ ਨੂੰ ਕਿ ਤੁਸੀਂ ਹਿੰਦੂ ਤੇ ਮੁਸਲਮਾਨਾਂ ਵਿੱਚ ਫਰਕ ਕਰਨਾ ਸਿੱਖੋ, ਉਸ ਤੋਂ ਬਾਅਦ ਹੀ ਮੁਜਾਹਿਦ ਭੇਜਦੇ ਨੇ, ਉਹ ਵੀ ਮਿਲਟਰੀ ਟ੍ਰੇਨ ਕਰਕੇ ਆਪਦੇ ਕੈਂਪ ਲਾਏ ਨੇ ਇਹਨਾਂ ਨੇ ਰਾਵਲਕੋਟ 'ਚ। ਇਹ ਜਿਹੜਾ ਅਟੈਕ ਹੋਇਆ ਰਾਵਲਕੋਟ ਪਾਕਿਸਤਾਨ ਓਕੂਪਾਈਡ ਕਸ਼ਮੀਰ ਤੋਂ ਹੋਇਆ ਵਾ। ਬਾਕੀ ਆਸਿਫ ਮੁਨੀਰ, ਉਹਨਾਂ ਦੇ ਵੀ ਹੁਣ ਪੈਰ ਕੰਬਦੇ ਨੇ। ਜਿੱਦਾਂ ਹੀ ਇਹ ਅਟੈਕ ਹੋਇਆ, ਮੋਦੀ ਸਾਹਿਬ ਜੇਦਾ ਤੋਂ ਕੱਲ੍ਹ ਆਪਦਾ ਡਿਨਰ ਛੱਡ ਕੇ ਵੀ ਆਏ ਨੇ। ਦੋ ਦਿਨ ਦੀ ਉਹਨਾਂ ਦੀ ਮੀਟਿੰਗ ਸੀ ਸਾਊਦੀ ਅਰਬ ਨਾਲ, ਉਹ ਹਾਂ ਸਾਊਦੀ ਅਰੇਬੀਆ ਨਾਲ, ਉਹ ਮੀਟਿੰਗ ਛੱਡ ਕੇ ਆਏ ਨੇ, ਨਾਲ ਹੀ ਇਹਨਾਂ ਦੇ ਪੈਰ ਕੰਬਣ ਲੱਗ ਗਏ ਨੇ। ਇਹਨਾਂ ਨੇ ਸਾਫ਼ ਕਹਿ ਦਿੱਤਾ, ਪਹਿਲੇ ਫੋਰਨ ਮਿਨਿਸਟਰ ਦਾ ਬਿਆਨ ਆਇਆ ਪਾਕਿਸਤਾਨ ਦੇ ਵੀ ਭਾਈ ਸਾਹਿਬ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ ਆ। ਅੱਜ ਪਾਕਿਸਤਾਨ ਦੇ ਵਜ਼ੀਰੇ ਆਜ਼ਮ ਦਾ ਬਿਆਨ ਆਇਆ, ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਉਹਨਾਂ ਨੂੰ ਵੀ ਪਤਾ ਵਾ ਹਿੰਦੁਸਤਾਨ ਹਰਕਤ ਕਰਨ ਲਈ ਤਿਆਰ ਆ, ਆਰਡਰਾਂ ਦੀ ਢੇਰ ਆ, ਆਰਮੀ ਕੇਪੇਬਲ ਆ। ਜਿੱਦਣ ਮੋਦੀ ਸਾਹਿਬ ਜਾਂ ਪ੍ਰੈਜ਼ੀਡੈਂਟ ਸਾਹਿਬ ਦਾ ਆਦੇਸ਼ ਹੋਇਆ, ਇਹ ਹੱਥ ਲਾ ਲਾ ਦੇਖਣਗੇ। ਬਾਕੀ ਬੇਨਤੀ ਇਹੀ ਹੈ ਕੇਂਦਰ ਸਰਕਾਰ ਨੂੰ, ਭਾਵੇਂ ਸਾਡਾ ਦੇਸ਼ ਐਤਕੀ ਜੋ ਇਜ਼ਰਾਈਲ ਨੇ ਗਾਜ਼ਾ ਪੱਟੀ ਦਾ ਹਾਲ ਕੀਤਾ, ਪਾਕਿਸਤਾਨ ਉਹ ਉਹ ਹਾਲ ਪਾਕਿਸਤਾਨ ਦਾ ਹੋਣਾ ਚਾਹੀਦਾ। ਇਹਨਾਂ ਦੀਆਂ ਇਹਨਾਂ ਦੀਆਂ ਕਬਰਾਂ ਦੇ ਅੱਤਵਾਦੀਆਂ ਦੀਆਂ, ਤਾਂ ਕਿ ਅੱਗੇ ਤੋਂ ਜਿਹੜੇ ਇਹ ਸਪੋਲੇ ਪੈਦਾ ਹੋ ਰਹੇ ਨੇ ਇਹਨਾਂ ਨੂੰ ਪਤਾ ਲੱਗੇ ਵੀ ਹਿੰਦੁਸਤਾਨ ਨਾਲ ਜੇ ਅਸੀਂ ਅੱਖ ਵੀ ਕੀਤੀ ਤੇ ਸਾਨੂੰ ਪਤਾ ਸਾਡੀਆਂ ਪੁਸ਼ਤਾਂ ਨਸ਼ਨੇ ਨਬੂਦ ਹੋ ਜਾਣਗੀਆਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸਮਰਾਲਾ ਚੌਂਕ?
ਸਾਰੇ ਦੇਸ਼ ਵਾਸੀਆਂ ਨੂੰ ਤੇ ਪੂਰੇ ਵਰਲਡ ਨੂੰ ਜੋ ਇਹ ਮੰਦਭਾਗੀ ਘਟਨਾ ਕ- ਵਾਪਰੀ ਹੈ ਕਸ਼ਮੀਰ ਦੇ ਵਿੱਚ, ਸਾਰੇ ਇਸ ਤੋਂ ਅਵਗਤ ਨੇ। ਦੇਖੋ, ਇਹ ਤੋਂ ਵੱਡੀ ਦੁਖਦ ਘਟਨਾ ਕੋਈ ਹੋ ਨਹੀਂ ਸਕਦੀ ਕਿ ਇੱਕ ਧਰਮ ਨੂੰ ਲੈ ਕੇ ਇੱਕ ਵਿਅਕਤੀਗਤ ਮਨੁੱਖਤਾ ਤਾਂ ਛੱਡ ਹੀ ਦਿਓ ਤੁਸੀਂ, ਉਹਨਾਂ 'ਚ ਮਨੁੱਖਤਾ ਕਿੱਥੇ ਹੋਊਗੀ ਜਿਹੜਾ ਇੱਕ ਪਾਰਟਿਕੂਲਰ ਧਰਮ ਨੂੰ ਟਾਰਗੇਟ ਕਰਕੇ ਆਤੰਕਵਾਦ ਦਾ, ਜਿਹੜੇ ਹਿੰਦੁਸਤਾਨ ਦੇ ਵਿੱਚ ਲੋਕ ਕਹਿੰਦੇ ਨੇ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਅੱਜ ਆਤੰਕਵਾਦੀਆਂ ਨੇ ਦਿਖਾ ਦਿੱਤਾ ਕਿ ਸਾਡਾ ਧਰਮ ਹੈ।
ਜੇ ਉਹਨਾਂ ਉਹਨੂੰ ਕਹਿੰਦੇ ਧਰਮ ਕਿ ਹਾਂ, ਧਰਮ ਪੁੱਛ ਕੇ ਦੂਜੇ ਧਰਮ ਨੂੰ ਟਾਰਗੇਟ ਕੀਤਾ ਉਹਨਾਂ ਨੇ, ਤੇ ਪਹਿਲਾਂ ਤਾਂ ਇਹ ਉਹਨਾਂ ਦੇ ਮੂੰਹ ਤੇ ਚਪੇੜਾਂ ਨੇ ਜਿਹੜੇ ਕਹਿੰਦੇ ਨੇ ਆਤੰਕਵਾਦ ਦਾ ਧਰਮ ਨਹੀਂ ਹੁੰਦਾ। ਅੱਜ ਤੋਂ ਬਾਅਦ ਉਹਨਾਂ ਨੂੰ ਵੀ ਪਤਾ ਲੱਗ ਜੂ ਕਿ ਆਤੰਕਵਾਦ ਦਾ ਧਰਮ ਹੁੰਦਾ ਹੈ, ਕਿ ਉਹ ਦੂਜਿਆਂ ਨੂੰ ਟਾਰਗੇਟ ਕਿੱਦਾਂ ਕਰਦੇ ਨੇ, ਕਿਹੜੀ ਸਟ੍ਰੈਟਜੀਆਂ ਨਾਲ ਕਰਦੇ ਨੇ।
ਜਦੋਂ ਅਮਰਨਾਥ ਦੀ ਯਾਤਰਾ ਹੁੰਦੀ, ਉਦੋਂ ਹੀ ਇਦਾਂ ਦੇ ਜਿਹੜੇ ਹਾਦਸੇ
ਹਰ ਸਾਲ ਦੇ ਇਹੀ ਕੰਮ ਆ ਜੀ, ਕੋਈ ਨਾ ਕੋਈ ਘਟਨਾ ਵਾਪਰਦੀ ਹੈ ਤੇ ਉੱਥੇ ਦੀ ਜਿਹੜੀ ਸਟੇਟ ਗਵਰਨਮੈਂਟ ਹੈ, ਉਹ ਸੈਂਟਰ ਨਾਲ ਕੋਆਪਰੇਟ ਕਰਕੇ, ਸੈਂਟਰ ਉਹਨਾਂ ਨਾਲ ਕੋਆਪਰੇਟ ਕਰਕੇ, ਸਾਡੇ ਹੋਮ ਮਿਨਿਸਟਰ ਜੀ ਉੱਥੇ ਬ- ਬੈਠੇ ਹੋਏ ਨੇ ਕੱਲ ਰਾਤ ਦੇ ਹੀ ਤੇ ਉਹ ਸਟ੍ਰੈਟਜੀ ਬਣਾ ਰਹੇ ਨੇ। ਇਹ ਤੇ ਕਾਰਵਾਈ ਪੱਕੀ ਕੀਤੀ ਜਾਏਗੀ ਹੁਣ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਸਖਤ ਤੋਂ ਸਖਤ, ਕੜੀ ਤੋਂ ਕੜੀ ਸਜ਼ਾ, ਕੋਈ ਰਹਿਮ ਨਹੀਂ, ਕੋਈ ਜਿਹੜੇ ਬੰਦੇ ਵੀ ਇਨਵੋਲਵ ਨੇ। ਭਾਰਤੀ ਜਨਤਾ ਪਾਰਟੀ, ਹੋਮ ਮਿਨਿਸਟਰ ਸਾਹਿਬ ਸਾਡੇ ਕੱਲ ਦੇ ਹੀ ਉੱਥੇ ਪਹੁੰਚ ਗਏ ਹੋਏ ਆ। ਇਹ ਨਹੀਂ ਕਿ ਹਾਂ ਨੈਕਸਟ ਅੱਜ ਪਹੁੰਚੇ ਨੇ, ਕੱਲ ਹੀ ਪਹੁੰਚ ਗਏ ਸੀਗੇ। ਉਹਨਾਂ ਨੇ ਸਖਤ ਹਦਾਇਤਾਂ ਦੇ ਦਿੱਤੀਆਂ ਨੇ, ਟੋਟਲੀ ਕੰਟੀਨਿਊਸਲੀ ਮੀਟਿੰਗਸ ਚੱਲ ਰਹੀਆਂ ਨੇ।
ਲੱਗਦਾ ਕੋਈ ਆਤੰਕਵਾਦੀਆਂ ਉੱਪਰ ਕੋਈ ਵੱਡਾ ਹਮਲਾ ਮਤਲਬ ਕੀਤਾ ਜਾਊਗਾ ਕੋਈ?
ਕਿੱਦਾਂ ਜੀ?
ਕੋਈ ਆਤੰਕਵਾਦੀਆਂ ਵੱਲੋਂ ਲੱਗਦਾ ਕੋਈ ਵੱਡਾ ਐਕਸ਼ਨ ਕੀਤਾ ਜਾਊਗਾ?
ਪੂਰਾ ਵੱਡੇ ਦੀ ਤਿਆਰੀ ਹੈ ਜੀ, ਬੇਫਿਕਰ ਰਹੋ। ਆਪਣੇ ਪ੍ਰਾਈਮ ਮਿਨਿਸਟਰ ਵੀ ਜਿਹੜੇ ਦੁਬਈ ਦੇ ਦੌਰੇ ਤੇ ਸੀ, ਉਹ ਵੀ ਆਪਣੀ ਦੌਰੇ ਤੋਂ ਵਾਪਸ ਆ ਗਏ ਨੇ। ਜਿਹੜੀ ਉਹਨਾਂ ਦੀ ਉੱਥੇ ਮੀਟਿੰਗ ਸੀਗੀਆਂ ਪਰਸਨਲ, ਉਹ ਵੀ ਵਾਪਸ ਆਏ ਨੇ। ਉਹ ਇਸੇ ਕਰਕੇ ਆਏ ਨੇ। ਸਾਰਾ ਸੀਰੀਅਸ ਮੈਟਰ ਹੈ ਤੇ ਆਪਣੇ ਦੇਸ਼ ਦੇ ਲੋਕਾਂ ਦੀ ਜੋ ਭਾਵਨਾ ਠੇਸ ਹੋਈਆਂ ਨੇ, ਇਹ ਭਾਰਤੀ ਜਨਤਾ ਪਾਰਟੀ ਤੇ ਸੈਂਟਰ ਗਵਰਨਮੈਂਟ ਆਪਣੀ ਇਹ ਜਲਦ ਤੋਂ ਜਲਦ ਕੜਾ ਤੋਂ ਕੜਾ, ਕਰਾਰਾ ਤੋਂ ਕਰਾਰਾ ਜਵਾਬ ਦੇਗੀ। ਬਸ ਥੋੜੇ ਦਿਨ ਤੁਸੀਂ ਵੇਟ ਕਰੋ। ਇਹ ਸਾਰਾ ਜੋ ਪਲਾਨ ਕੀਤਾ ਜਾ ਰਿਹਾ, ਇਹ ਜੜ ਤੱਕ ਪਹੁੰਚਣ ਦਾ ਪਲਾਨ ਕੀਤਾ ਜਾ ਰਿਹਾ। ਉੱਪਰੋਂ ਉੱਪਰੋਂ ਸਿਰਫ ਸ਼ੋਸ਼ੇਬਾਜ਼ੀ ਨਹੀਂ ਕੀਤੀ ਜਾਣੀ, ਇਹ ਜੜ ਤੱਕ ਖਤਮ ਕਰਾਂਗੇ। ਬਸ ਤੁਸੀਂ ਆਉਣ ਵਾਲੇ ਦਿਨਾਂ 'ਚ ਜਾਂ ਕੁਝ ਘੰਟਿਆਂ ਜਾਂ ਕੁਝ ਦਿਨਾਂ 'ਚ ਹੀ ਵੇਟ ਕਰੋ।
ਹਾਂਜੀ, ਆਇਓ ਚੌਂਕ ਦੇ ਲੁਧਿਆਣਾ ਦੇ ਵਿੱਚ ਜਿਹੜਾ ਪੁਤਲਾ ਅ, ਪਾਕਿਸਤਾਨ ਵਿਰੋਧ ਦੇ ਤੁਸੀਂ ਅੱਜ ਅ, ਜਿਹੜੇ ਪੋਸਟਰ ਸਾੜਿਆ ਵਾ, ਤੇ ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਮੁੱਦਿਆਂ ਨੂੰ ਲੈ ਕੇ ਮੇਨ ਜਿਹੜਾ ਇਹ ਪੁਤਲਾ ਹੋ ਰਿਹਾ ਵਾ?
ਤੁਸੀਂ ਦੇਖੋ ਜੀ, ਬੀਤੇ ਦਿਨੀ ਕੰਮ ਦੇ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਦੇਖੋ ਕਿੰਨੇ ਪਰਿਵਾਰਾਂ ਦੇ ਜੀ ਬੇਫਾਲਤੂ ਬਿਨਾਂ ਕਿਸੇ ਗੱਲ ਤੋਂ ਮੌਤ ਦੇ ਘਾਟ ਉਤਾਰ ਦਿੱਤੇ ਗਏ। ਉਹ ਵੀ ਉਹਨਾਂ ਦਾ ਕਸੂਰ ਕੀ? ਸਿਰਫ ਕੀ ਉਹ ਹਿੰਦੂ ਸੀਗੇ ਤਾਂ ਕਰਕੇ? ਉਹਨਾਂ ਨੂੰ ਪੁੱਛ-ਪੁੱਛ ਕੇ ਉਹਨਾਂ ਦੇ ਧਰਮ ਬਾਰੇ ਵੀ ਤੁਸੀਂ ਕਿਸ ਧਰਮ ਤੋਂ ਬਿਲੋਂਗ ਕਰਦੇ ਹੋ, ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਦੱਸਿਆ ਵੀ ਅਸੀਂ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਹਾਂ, ਤੇ ਉਹਨਾਂ ਦਾ ਸ਼ਰੇਆਮ ਕਤਲੇਆਮ ਕਰ ਦਿੱਤਾ ਗਿਆ। ਕਿੱਥੇ ਨੇ ਸਰਕਾਰਾਂ? ਕਿੱਥੇ ਕਿੱਥੋਂ ਆ ਰਹੇ ਨੇ ਇਹ ਲੋਕ ਜਿਹੜੇ ਸ਼ਹਿਰ ਦਾ, ਜਿਹੜੇ ਸਟੇਟ ਦਾ, ਜਿਹੜੇ ਦੇਸ਼ ਦਾ ਇਦਾਂ ਮਾਹੌਲ ਖਰਾਬ ਕਰਦੇ ਪਏ ਨੇ, ਜਿਹੜੇ ਆਪਸੀ ਭਾਈਚਾਰੇ ਨੂੰ ਸ਼ਰਮਸਾਰ ਕਰਦੇ ਪਏ ਨੇ, ਜਿਹੜੇ ਸਾਨੂੰ ਯੂਥ ਨੂੰ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਉਪਰਾਲੇ ਕਰਨ ਦੇ ਉੱਤੇ ਮਜਬੂਰ ਕਰਦੇ ਪਏ ਨੇ? ਮੈਂ ਸਖਤ ਸ਼ਬਦਾਂ ਦੇ ਵਿੱਚ ਇਹੋ ਜਿਹੇ ਵਾਕਿਆਂ ਦੀ ਬਹੁਤ ਹੀ ਨਿੰਦਾ ਕਰਦਾ ਵਾਂ।
ਤੁਸੀਂ ਦੇਖੋ, ਇਹ ਜੋ ਕੁਝ ਵੀ ਚੱਲ ਰਿਹਾ ਵਾ, ਇਹ ਠੀਕ ਨਹੀਂ ਹੈ, ਇਹ ਸਰਾਸਰ ਗਲਤ ਹੈ। ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆ ਜੋ ਆਪਣਾ ਭਾਈਚਾਰਾ ਹੈਗਾ, ਇਹਨੂੰ ਕਾਇਮ ਰੱਖਣਾ ਚਾਹੀਦਾ ਵਾ। ਤੁਸੀਂ ਦੇਖੋ, ਜਿਹੜੇ ਬੰਦੇ ਨੇ ਉੱਥੇ ਆਪਣਾ ਧਰਮ ਨਹੀਂ ਦੱਸਿਆ, ਉਹਦੇ ਕੱਪੜੇ ਉਤਾਰ ਕੇ ਫਿਰ ਉਸ ਤੋਂ ਬਾਅਦ ਉਹਨੂੰ ਚੈੱਕ ਕਰਕੇ ਤੁਸੀਂ ਦੇਖੋ ਫਿਰ ਉਹਦਾ ਕਤਲੇਆਮ ਕੀਤਾ। ਕਿੰਨੇ, ਇਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆ ਵੀ ਹਿੰਦੂਆਂ ਨੂੰ ਹਰੇਕ ਜਗ੍ਹਾ ਟਾਰਗੇਟ ਕੀਤਾ ਜਾਂਦਾ, ਹਰ ਜਗ੍ਹਾ ਹਿੰਦੂ ਨੂੰ ਪ੍ਰਤਾੜਿਤ ਹੋਣਾ ਪੈਂਦਾ ਵਾ।
ਹਿੰਦੂਆਂ ਨੂੰ ਟਾਰਗੇਟ ਕਿਉਂ ਕੀਤਾ ਗਿਆ?
ਹਿੰਦੂ ਨੂੰ ਕੀ ਇੱਥੇ ਰਹਿਣ ਦਾ ਅਧਿਕਾਰ ਨਹੀਂ ਹੈਗਾ? ਇੱਕ ਹਿੰਦੂ ਨੇ ਕੀ ਵਿਗਾੜਿਆ ਕਿਸੇ ਦਾ? ਜਦੋਂ ਕਿਤੇ ਦੇਸ਼ ਦੇ ਵਿੱਚ ਕੋਈ ਆਪਦਾ ਆਉਂਦੀ ਹੈ, ਜਦੋਂ ਕਿਤੇ ਕੋਈ ਲੋੜ ਹੁੰਦੀ ਹੈ, ਅਸੀਂ ਸਾਰੇ ਹਿੰਦੂ ਭਾਈਚਾਰਾ ਭਾਵੇਂ ਸਿੱਖ ਭਾਈਚਾਰਾ ਭਾਵੇਂ ਈਸਾਈ ਭਾਈਚਾਰਾ ਭਾਵੇਂ ਕੋਈ ਵੀ ਜਿੰਨੇ ਵੀ ਧਰਮ ਨੇ, ਸਾਰੇ ਇੱਕ ਦੂਜੇ ਦੀ ਬਾਂਹ ਬਣ ਕੇ ਖੜੇ ਹੁੰਦੇ। ਪਰ ਇਹ ਜੋ ਵਿਦੇਸ਼ੀ ਤਾਕਤਾਂ ਜੋ ਭਾਰਤ ਵੱਲ ਗਲਤ ਅੱਖਾਂ ਰੱਖ ਕੇ ਬੈਠੀਆਂ ਹੋਈਆਂ, ਇਹਨਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਯੂਥ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜਿਸ ਦਿਨ ਯੂਥ ਨੇ ਕਮਾਂਡ ਸਾਂਭ ਲਈ ਆਪਣੇ ਹੱਥ, ਉਦੋਂ ਤੋਂ ਹੀ ਹੱਥ ਲਾ ਲਾ ਕੇ ਦੇਖੋਗੇ ਵੀ ਸਾਡੇ ਨਾਲ ਹੋ ਕੀ ਗਿਆ। ਮੈਂ ਸਖਤ ਸ਼ਬਦਾਂ ਦੇ ਵਿੱਚ ਤੁਹਾਨੂੰ ਚੇਤਾਵਨੀ ਦੇਣਾ ਚਾਹੁੰਦਾ ਵਾਂ ਵੀ ਆਪਣੀਆਂ ਹਰਕਤਾਂ ਸੁਧਾਰ ਲਓ, ਨਹੀਂ ਤਾਂ ਜੇ ਲੋੜ ਪਈ ਤੇ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਯੁਵਾ ਮੋਰਚਾ ਦਾ ਹਰੇਕ ਕਾਰਜਕਰਤਾ, ਇਕੱਲਾ ਇਕੱਲਾ ਕਾਰਜਕਰਤਾ ਰੋਡਾਂ ਦੇ ਉੱਤੇ ਆਊਗਾ ਔਰ ਆਪਣੇ ਫਰਜ਼ ਨੂੰ ਸਮਝਦਿਆਂ ਹੋਇਆ ਬਖੂਬੀ ਜੋ ਉਹਨੂੰ ਕਰਨਾ ਚਾਹੀਦਾ ਉਹ ਕਰੂਗਾ।
ਸੋ ਅੱਜ ਜਿਹੜਾ ਯੂਥ ਆ, ਕਾਫੀ ਜਿਹੜਾ ਯੂਥ ਦੇ ਮਨ ਨੂੰ ਠੇਸ ਪਹੁੰਚੀ ਆ, ਸੋ ਅ, ਰੋਡਾਂ ਦੇ ਉੱਤੇ ਨਿਕਲਿਆ, ਹੋਰ ਵੀ ਦੇਸ਼ ਦੇ ਵਿੱਚ ਬਹੁਤ ਜਗ੍ਹਾ ਪੁਤਲੇ ਵੀ ਫੂਕੇ ਗਏ ਅੱਜ।
ਦੇਖੋ, ਭਾਰਤੀ ਜਨਤਾ ਇੱਕ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਹਰੇਕ ਨੂੰ ਆਪਣਾ ਸਮਝਦੀ ਹੈ। ਜੇ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਹਰੇਕ ਨੂੰ ਆਪਣਾ ਸਮਝਦੀ ਹੈ, ਦੁੱਖ ਦਰਦ ਹਰੇਕ ਬੰਦੇ ਨੂੰ ਓਨਾ ਹੀ ਹੈ। ਜਿਹਦਾ ਜੇ ਕਿਸੇ ਦੇ ਘਰ ਦਾ ਪਰਿਵਾਰ ਦਾ ਜੀ ਗਿਆ ਹੁੰਦਾ ਨਾ, ਉਹਨੂੰ ਪਤਾ ਲੱਗਦਾ ਵਾ ਵੀ ਉਹਦੀ ਕਮੀ ਕੀ ਹੁੰਦੀ ਹੈਗੀ ਆ। ਤੇ ਉਹ ਸਾਡੇ ਦੇਸ਼ ਦੇ ਨਾਗਰਿਕ ਸੀਗੇ, ਸਾਡੇ ਆਪਣੇ ਸੀਗੇ, ਜਿਹੜੇ ਕਿ ਛੁੱਟੀਆਂ ਮਨਾਉਣ ਲਈ ਗਏ ਹੋਏ ਸੀਗੇ, ਜਿਹੜੇ ਕਿ ਆਪਣਾ ਟਾਈਮ ਸਪੈਂਡ ਕਰਨ ਗਏ ਹੋਏ ਸੀਗੇ, ਕੁਆਲਿਟੀ ਟਾਈਮ ਸਪੈਂਡ ਕਰਨ ਗਏ ਹੋਏ ਸੀਗੇ, ਜਿਹੜੇ ਉੱਥੇ ਜਿਹੜੇ ਘੁੰਮਣ ਗਏ ਹੋਏ ਸੀਗੇ, ਜਿਹੜੇ ਉੱਥੇ ਆਪਣਾ ਕਾਰੋਬਾਰ ਕਰਨ ਗਏ ਹੋਏ ਸੀਗੇ, ਉਹਨਾਂ ਨੂੰ ਇੱਦਾਂ ਪੁੱਛ-ਪੁੱਛ ਕੇ ਇੱਦਾਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਕਿੰਨਾ ਬੇਰਹਿਮੀ ਭਰਿਆ ਵਾ।
ਸਰ, ਮਹੀਨਾ ਡੇਢ ਰਹਿ ਗਿਆ ਅਮਰਨਾਥ ਯਾਤਰਾ ਚਾਲੂ ਹੋਣ ਤੇ ਵੀ, ਉਹਦੇ ਕੋਈ ਅਸਰ ਪਊਗਾ?
ਪਊਗਾ ਜੀ, ਕਿਉਂ ਨਹੀਂ ਪਊਗਾ? ਤੁਸੀਂ ਦੇਖੋ, ਹਰ ਵਾਰੀ ਦਾ ਕੰਮ ਹੈ ਇਹਨਾਂ ਦਾ। ਜਦੋਂ ਅਮਰਨਾਥ ਯਾਤਰਾ ਸ਼ੁਰੂ ਹੋਣੀ ਹੁੰਦੀ ਹੈ, ਉਦੋਂ ਇਹ ਡਰਾਮੇਬਾਜ਼ੀ ਸ਼ੁਰੂ ਹੁੰਦੀ ਹੈ, ਔਰ ਅੱਗੇ ਪਿੱਛੇ ਕੁਝ ਵੀ ਨਹੀਂ ਹੁੰਦਾ ਇੱਦਾਂ ਦਾ। ਤੁਸੀਂ ਆਪ ਦੇਖੋ, ਸਾਡੇ ਤੁਸੀਂ ਦੇਖੋ ਪਿਛਲੀ ਵਾਰ ਵੀ ਇਹੀ ਕੁਛ ਹੋਇਆ ਸੀ, ਪਿਛਲੀ ਵਾਰ ਵੀ ਸਾਨੂੰ ਸੜਕਾਂ ਦੇ ਉੱਤੇ ਆਉਣਾ ਪਿਆ।
ਕਈ ਪਥਰਾਓ ਵੀ ਮਾਰ।
ਤੁਸੀਂ ਦੇਖੋ, ਪਾਕਿਸਤਾਨ ਦਾ ਜਿਹੜਾ ਆਈਜੀ ਆ, ਉਹਨੇ ਕਿੰਨੀ ਘਟੀਆ, ਕਿੰਨੀ ਭੱਦੀ ਸ਼ਬਦਾਵਲੀ ਵਰਤੀ ਹੈ ਹਿੰਦੂਆਂ ਦੇ ਪ੍ਰਤੀ ਦੋ ਦਿਨ ਪਹਿਲਾਂ, ਉਸ ਤੋਂ ਬਾਅਦ ਇਹ ਵਾਕਾ ਹੋ ਗਿਆ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਹੜੇ ਕਿਹੜੇ ਅਹੁਦਿਆਂ ਦੇ ਉੱਤੇ ਬੈਠੇ ਹੋ। ਤੁਸੀਂ ਅਹੁਦਿਆਂ ਦੀ ਗਰਿਮਾ ਨੂੰ ਤੁਸੀਂ ਸਾਂਭੋ। ਤੁਹਾਨੂੰ ਤੁਹਾਡੇ ਇਹ ਹੋਣਾ ਚਾਹੀਦਾ ਵੀ ਤੁਸੀਂ ਜੋੜ ਕੇ ਰੱਖਣਾ, ਨਾ ਕਿ ਤੋੜਨ ਦੇ ਵਿੱਚ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਤੁਹਾਨੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ ਵਾ, ਨਹੀਂ ਤਾਂ ਤੁਹਾਡਾ ਟਾਈਮ ਨੇੜੇ ਆ ਜੀ।